ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ 9 ਤਰੀਕ ਨੂੰ 16ਵੀਂ ਬਰਸੀ ਮਨਾਈ ਜਾਂਦੀ ਹੈ ਬਾਬਾ ਜੀ ਦੀ, ਬਾਬਾ ਚਮੇਲ ਸਿੰਘ ਜੀ ਦੀ। ਬਹੁਤ ਧੂਮ ਧਾਮ ਗੈਲ ਮਨਾਈ ਜਾਊਗੀ। ਸੰਗਤ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਚੜ੍ਹਦੀ ਕਲਾ ਹੋ ਕੇ ਸਭ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ ਜਰਾ, ਕਿਹੜੀ ਜਗ੍ਹਾ ਬੈਠੇ ਆਪਾਂ?
ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ, ਮੈਂ ਸਰਦਾਰ ਪਰਮਜੀਤ ਸਿੰਘ ਖਾਲਸਾ, ਜੋ ਪਟਿਆਲੇ ਤੋਂ ਅਸੀਂ ਆਉਂਦੇ ਹਾਂ। ਇੱਥੇ ਭਾਈ ਬ੍ਰਹਮ ਗਿਆਨੀ ਸੰਤ ਬਾਬਾ ਚਮੇਲ ਸਿੰਘ ਜੀ ਮਹਾਰਾਜ, ਜੋ ਜੱਟ ਜ਼ਿਮੀਂਦਾਰ ਘਰਾਣਾ, ਖੇਤੀਬਾੜੀ ਦਾ ਕੰਮ ਕਰਦੇ, ਪੂਰਨ ਮਹਾਂਪੁਰਸ਼ ਹੋਏ ਆ ਭਾਈ। ਤੇ ਉਹ ਸੱਚਖੰਡ ਗਏ 9 ਜਨਵਰੀ 2007 ਨੂੰ। ਤੇ 16ਵੀਂ ਬਰਸੀ ਭਾਈ ਮਨਾਈ ਜਾਂਦੀ ਉਹਨਾਂ ਦੀ ਯਾਦਗਾਰ। ਜਦੋਂ ਸੱਚਖੰਡ ਗਏ, ਉਸ ਨੂੰ ਬਰਸੀ ਕਹਿੰਦੇ ਵੀ ਯਾਦਗਾਰ ਦੇ ਵਿੱਚ, ਸਤਿਕਾਰ ਦੇ ਵਿੱਚ ਬਰਸੀ ਮਨਾਈ ਜਾਂਦੀ ਹੈ ਭਾਈ। ਇਹ 16ਵੀਂ ਬਰਸੀ ਹੈ। ਇਹ ਸ਼ਹੀਦਾਂ ਦਾ ਸਥਾਨ ਹੈ। ਤੇ ਸਾਰੀ ਉਮਰ ਬਾਬਾ ਜੀ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਸੰਗਤਾਂ ਨੂੰ ਜੋੜਦੇ ਰਹੇ। ਸੋ ਇਹ ਸਥਾਨ ਸਾਰੀ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਹੈਗੀਆਂ ਜੁੜੀਆਂ ਹੋਈਆਂ ਭਾਈ, ਸੰਗਤਾਂ ਦੇ ਕਾਰਜ ਰਾਸ ਹੁੰਦੇ ਆ। ਬਾਬਾ ਜੀ ਆਪ ਕਿਰਤ, ਸੱਚੀ ਸੁੱਚੀ ਕਿਰਤ ਕਮਾਈ, ਖੇਤੀਬਾੜੀ ਕਰਦੇ ਤੇ ਸਾਰੀਆਂ ਸੰਗਤਾਂ ਨੂੰ ਭਾਈ ਸੱਚੀ ਸੁੱਚੀ ਕਿਰਤ ਕਮਾਈ ਕਰਨ ਦੀ, ਧਰਮ ਦੀ ਕਿਰਤ ਕਮਾਈ ਕਰੋ, ਉਹਦਾ ਦਸਵਾਂ ਦਸੌਂਧ ਜਿਹੜਾ ਹੈਗਾ ਆਪਣੇ ਗੁਰੂ ਕੀ ਗੋਲਕ ਲੰਗਰਾਂ ਮੰਦਰਾਂ 'ਚ ਪਾਓ, ਤਾਂ ਕਿ ਸਾਡੀਆਂ ਕਮਾਈ ਪਵਿੱਤਰ ਹੋਵੇ, ਜੀਵਨ ਸਫਲ ਹੋਵੇ। ਸੋ ਭਾਈ ਬਾਬਾ ਜੀ ਸੰਗਤਾਂ ਨੂੰ ਭਾਈ ਗੁਰਸਿੱਖੀ ਜੀਵਨ ਵੱਲ ਪ੍ਰੇਰਦੇ ਵੀ ਅੰਮ੍ਰਿਤ ਛਕੋ ਭਾਈ, ਦਾੜ੍ਹੀ ਕੇਸ ਰੱਖੋ, ਗੁਰੂ ਦੇ ਜੀਵਨ ਵਰਗਾ ਜੀਵਨ, ਗੁਰਮਤਿ ਅਨੁਸਾਰ ਚੱਲੋ। ਸੋ ਹੁਣ ਬਾਬਾ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਸਾਡੇ ਗੁਰੂ ਭਾਈ ਸੰਤ ਬਾਬਾ ਕੇਸਰ ਸਿੰਘ ਜੀ, ਜੋ ਸੇਵਾ ਮੁੱਖ ਸੇਵਾਦਾਰ ਭਾਈ ਸੇਵਾ ਨਿਭਾ ਰਹੇ ਹਨ ਸੰਗਤਾਂ ਦੀ ਗੁਰੂ ਮਹਾਰਾਜ ਦੀ। ਤੇ ਉਹਨਾਂ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਸਾਬਕਾ ਸਰਪੰਚ, ਵੱਡੇ ਬਾਬਾ ਜੀ ਦੇ ਪੋਤਾ ਸਾਹਿਬ ਹੈ, ਬਾਬਾ ਹਿੰਮਤ ਸਿੰਘ ਜੀ, ਉਹ ਵੀ ਸੇਵਾ ਦਿਨ ਰਾਤ ਅਸਥਾਨਾਂ ਦੀ, ਸ਼ਹੀਦਾਂ ਸਿੰਘਾਂ ਦੀ, ਗੁਰੂ ਮਹਾਰਾਜ ਦੀ, ਸਾਧ ਸੰਗਤ ਦੀ ਕਰਦੇ ਆ ਭਾਈ। ਇਹ ਮੇਨ ਸੜਕ ਜਿਹੜੀ ਮੋਰਿੰਡਾ ਰੋਪੜ ਰੋਡ ਦੇ ਉੱਤੇ ਅਸਥਾਨ ਸਥਿਤ ਹੈ। ਇੱਥੇ ਦਿਨ ਰਾਤ 24 ਘੰਟੇ ਲੰਗਰ ਚੱਲਦਾ ਭਾਈ। ਹਰ ਐਤਵਾਰ ਨੂੰ ਸੰਗਤਾਂ ਇਕੱਠੀਆਂ ਹੁੰਦੀਆਂ।
ਜਿਹੜੇ ਚੰਡੀਗੜ੍ਹ ਤੋਂ, ਲੁਧਿਆਣੇ ਤੋਂ, ਦੂਰ ਦੂਰ ਤੋਂ ਸੰਗਤਾਂ ਹਰ ਐਤਵਾਰ ਆਉਂਦੀਆਂ, ਆਪਣਾ ਜੀਵਨ ਸਫਲਾ ਕਰਦੀਆਂ। ਸੋ ਭਾਈ ਬਾਕੀ ਮਹੀਨੇ ਬਾਅਦ ਦਸਵੀਂ ਸ਼ਹੀਦਾਂ ਸਿੰਘਾਂ ਦਾ ਸਥਾਨ ਹੋਣ ਕਰਕੇ ਦਸਵੀਂ ਦਾ ਦਿਹਾੜਾ ਹਰ ਮਹੀਨੇ ਮਨਾਇਆ ਜਾਂਦਾ ਹੈ ਤੇ ਸਾਲ ਬਾਅਦ ਹੁਣ ਬਾਬਾ ਜੀ ਦੀ ਇਹ 16ਵੀਂ ਬਰਸੀ ਹੈ। ਬਰਸੀ ਦਾ ਭਾਵ ਜਦੋਂ ਸੱਚਖੰਡ ਗਏ ਬਾਬਾ ਜੀ ਸੰਤ ਬਾਬਾ ਚਮੇਲ ਸਿੰਘ ਜੀ ਮਹਾਰਾਜ, ਤਾਂ ਉਹਨਾਂ ਦੀ ਯਾਦਗਾਰ ਮਨਾਈ ਜਾਂਦੀ ਹੈ। ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਸੰਗਤਾਂ ਕਈ ਰੋਜ਼ ਤੋਂ ਲੜੀ ਦੇ ਪਾਠ ਚੱਲ ਰਹੇ ਹੈ ਭਾਈ, ਸੱਤ ਸੱਤ ਪਾਠ ਮਹਾਰਾਜ ਦੇ ਅਖੰਡ ਪਾਠ ਸਾਹਿਬ ਜਿਹੜੇ ਹੈਗੇ ਉੱਪਰ ਨਵੇਂ ਦਰਬਾਰ ਸਾਹਿਬ 'ਚ ਚੱਲਦੇ ਆ। ਅੱਜ 9 ਅਖੰਡ ਪਾਠ ਸਾਹਿਬ ਮਹਾਰਾਜ ਦੇ ਪ੍ਰਾਰੰਭ ਕੀਤੇ ਗਏ ਆ, ਜਿਹਦੇ ਵਿੱਚ ਪਰਸੋਂ ਨੂੰ 9 ਜਨਵਰੀ ਦਿਨ ਮੰਗਲਵਾਰ ਨੂੰ ਪਰਸੋਂ ਨੂੰ ਭਾਈ ਸਾਰਾ ਰੋਜ਼ ਸਵੇਰ ਤੋਂ ਲੈ ਕੇ ਇਹ ਦੀਵਾਨ ਸਜਣਗੇ। ਪਾਠਾਂ ਦੇ ਭੋਗ ਤੋਂ ਬਾਅਦ ਸੇ ਭਾਈ ਬਾਬਾ ਜੀ ਦੇ ਇਹ ਪਵਿੱਤਰ ਯਾਦਗਾਰ ਮਨਾਈ ਜਾਂਦੀ ਹੈ। ਸਭ ਤੋਂ ਜਿਹੜੀ ਅਸਲ ਗੱਲ, ਬਾਬਾ ਜੀ ਆਪ ਪੂਰਨ ਗੁਰਸਿੱਖ ਸਨ ਤੇ ਸੰਗਤਾਂ ਨੂੰ ਵੀ ਸਾਰੇ ਧਰਮਾਂ ਦੇ ਲੋਕ, ਸਾਰੀਆਂ ਕੌਮਾਂ ਦੇ ਲੋਕ ਜਿਹੜੇ ਬਾਬਾ ਜੀ ਦੇ ਸਿੱਖ ਸਨ, ਬਿਨਾਂ ਕਿਸੇ ਹਿੰਦੂ ਸਿੱਖ ਮੁਸਲਮਾਨ ਜਾਤ ਗੋਤ ਦੇ ਭੇਦ ਤੋਂ ਬਾਬਾ ਜੀ ਗੁਰੂ ਦੀ ਮੱਤ ਅਨੁਸਾਰ ਗੁਰੂ ਨਾਨਕ ਪਿਤਾ ਜੀ ਦਾ ਚੌ ਵਰਨਾਂ ਤੋਂ ਇੱਕ ਵਰਨ ਕਰਾਊਂ, ਗਿੱਦੜਾਂ ਤੇ ਮੈਂ ਸ਼ੇਰ ਬਣਾਊਂ, ਚਿੜੀਆਂ ਤੇ ਮੈਂ ਬਾਜ਼ ਚੜਾਊਂ, 1.25 ਲੱਖ ਸੇ ਇੱਕ ਲੜਾਊਂ, ਤਵਾ ਗੋਬਿੰਦ ਸਿੰਘ ਨਾਮ ਕਹਾਊਂ ਜੀ ਦੇ ਵਾਕਾਂ ਅਨੁਸਾਰ ਜੋ ਗੁਰੂ ਮਹਾਰਾਜ ਦਾ ਇਤਿਹਾਸ ਹੈ ਗੁਰੂ ਨਾਨਕ ਦੇ ਘਰ ਦਾ, ਉਸ ਦੇ ਅਨੁਸਾਰ ਇਹ ਸੰਗਤਾਂ ਨੂੰ ਉਪਦੇਸ਼ ਦਿੰਦੇ ਸਨ। ਸੋ ਭਾਈ ਜੋ ਸੰਗਤਾਂ ਦੂਰ ਦੂਰ ਤੇ ਇਹ ਜ਼ਿੰਦਗੀਆਂ ਸੁਧਾਰਦੀਆਂ, ਜਿਹੜੇ ਨਸ਼ੇ ਪਾਣੀ 'ਚ ਪੈ ਜਾਂਦੇ ਲੋਕ ਉਹ ਸਿੱਖ ਬਣ ਗਏ, ਸੰਤ ਮਹਾਂਪੁਰਸ਼ਾਂ ਵਰਗਾ ਜੀਵਨ ਹੋ ਗਿਆ। ਸੋ ਇਸ ਕਰਕੇ ਅਸੀਂ ਸਾਰੇ ਇਲਾਕੇ ਨੂੰ ਦੇਸ਼ ਵਿਦੇਸ਼ਾਂ ਸੰਗਤਾਂ ਬਾਬਾ ਜੀ ਦੇ ਬਚਨਾਂ ਨੂੰ ਮੰਨਦੇ ਹੋਏ ਆਪਣਾ ਜੀਵਨ ਸਫਲਾ ਕਰਦੀਆਂ। ਹੋਰ ਭਾਈ ਬਾਬਾ ਜੀ ਕਹਿੰਦੇ ਵੀ ਭਾਈ ਵਹਿਮਾਂ ਭਰਮਾਂ 'ਚ ਨਾ ਪਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਗੁਰੂ ਮਹਾਰਾਜ ਦੇ ਅੰਮ੍ਰਿਤ ਛਕ ਕੇ ਸਿੱਖ ਬਣੋ, ਸਭ ਦੀ ਸੇਵਾ ਕਰੋ, ਸਭ ਦਾ ਭਲਾ ਮੰਗੋ। ਜੋ ਮਹਾਰਾਜ ਅਰਦਾਸ ਦੇ ਵਿੱਚ ਸਾਨੂੰ ਬਖਸ਼ਿਸ਼ ਕਰਕੇ ਗਏ, ਸਾਡੀ ਅਰਦਾਸ ਦੀ ਸੰਪੂਰਨਤਾ ਹੀ ਇੱਥੇ ਹੁੰਦੀ ਹੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ, ਅੱਲਾ ਪਰਮੇਸ਼ਰ ਰਾਮ ਹੀ ਭਾਈ ਸੱਚ ਹੈ, ਬਾਕੀ ਗੱਲਾਂ ਸਾਰੀਆਂ ਝੂਠ ਹਨ। ਸੋ ਇੰਨਾ ਕਹਿੰਦੇ ਹੋਏ ਇੱਕ ਵਾਰ ਫੇਰ ਭਾਈ ਮਹਾਂਪੁਰਸ਼ਾਂ ਦੇ ਇਹ ਜਨਮ ਸਥਾਨ, ਕਰਮ ਸਥਾਨ ਤੇ ਇੱਥੇ ਹੀ ਪੰਜ ਭੂਤਕ ਸਰੀਰ ਤਿਆਗਿਆ 9 ਜਨਵਰੀ 2007 ਨੂੰ। ਇਹ 16ਵੀਂ ਬਰਸੀ ਯਾਦਗਾਰ ਹੈ ਭਾਈ। ਇਹ ਸ਼ਹੀਦਾਂ ਦੇ ਸਥਾਨ ਨੇ ਸਾਹਮਣੇ। ਇਹ ਬਾਬਾ ਜੀ ਦਾ ਇੱਥੇ ਬਚਨਾਂ ਅਨੁਸਾਰ ਅੰਗੀਠਾ ਸਾਹਿਬ ਹੈ, ਜਿੱਥੇ ਮਹਾਰਾਜ ਪ੍ਰਕਾਸ਼ ਨੇ। ਉੱਪਰ ਦਰਬਾਰ ਸਾਹਿਬ ਨਵਾਂ ਬਣ ਗਿਆ, ਇੱਧਰ ਲੰਗਰ ਸਾਹਿਬ ਦੀ। ਸੋ ਅਖੀਰ ਬਾਬਾ ਜੀ ਦਾ ਬਚਨ ਤਾਂ ਭਾਈ ਵੀ ਜੋ ਮਹਾਰਾਜ ਬਾਣੀ 'ਚ ਸਮਝਾਉਂਦੇ ਹਨ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹਨੇ ਭਾਈ ਜੀਵਨ ਸਫਲਾ ਕਰਨਾ ਹੈ, ਵਾਹਿਗੁਰੂ ਨੂੰ ਮਿਲਣਾ ਹੈ, ਗੁਰੂਆਂ ਦੀ ਕਿਰਪਾ ਲੈਣੀ ਹੈ, ਸ਼ਹੀਦਾਂ ਸਿੰਘਾਂ ਦੀ ਜਿਨ੍ਹਾਂ ਨੇ ਸਾਡੇ ਖਾਤਰ ਸਰਬੰਸ ਵਾਰਤਾ, ਸੋ ਉਹਨਾਂ ਦੇ ਰਸਤੇ ਚੱਲੋ, ਉਹਨਾਂ ਦੀ ਸਿੱਖਿਆਵਾਂ ਪਰ ਚੱਲੋ। ਸਾਡਾ ਨਾਅਰਾ ਜੋ ਇਹੀ ਸੰਪੂਰਨਤਾ ਦਾ ਅਰਦਾਸ ਦੀ ਸਮਾਪਤੀ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਅਸੀਂ ਭਾਈ ਜੈਕਾਰਾ ਇੱਕ ਗਜਾਉਂਗੇ ਮਹਾਰਾਜ ਦਾ, ਜੋ ਬਖਸ਼ਿਸ਼ ਹੈ ਸੰਸਾਰ ਨੂੰ ਚੜ੍ਹਦੀ ਕਲਾ ਬਖਸ਼ਦਾ ਹੈ, ਗਿਆਨ ਬਖਸ਼ਦਾ ਹੈ, ਉਹ ਸਾਰੀ ਸੰਗਤ ਜਵਾਬ ਦੇਵੇ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ, ਗੁਰੂ ਪੰਥ ਕੀ ਜੀਤ, ਗੁਰੂ ਗ੍ਰੰਥ ਜੀ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਪੰਥ ਜੀ ਕੇ ਬੋਲ ਬਾਲੇ, ਗੁਰੂ ਗ੍ਰੰਥ ਜੀ ਮਹਾਰਾਜ ਕੇ ਬੋਲ ਬਾਲੇ, ਅੜੇ ਸੋ ਝੜੇ, ਸਰਨ ਪਰੇ ਸੋ ਤਰੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ, ਦੇਗ ਤੇਗ ਜਗ ਮੈਂ ਦੋ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ 9 ਤਰੀਕ ਨੂੰ 16ਵੀਂ ਬਰਸੀ ਮਨਾਈ ਜਾਂਦੀ ਹੈ ਬਾਬਾ ਜੀ।